हकीकत में मैं एक बुरे मुकद्दर की किताब था, हकीकत में मैं एक बुरे मुकद्दर की किताब था, लेकिन लोग मुझे पढ़ते रहे नावल की तरह, ਨਾਵਲ ਕੀ ਤਰ੍ਹਾਂ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy। ਮੇਰਾ ਨਾਮ ਹੈ ਮਨਪ੍ਰੀਤ ਕੌਰ, ਮੈਂ ਪੰਜਾਬੀ ਵਿਭਾਗ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੀ ਰਿਸਰਚ ਸਕਾਲਰ ਹਾਂ। ਅੱਜ ਅਸੀਂ ਤੁਹਾਡੇ ਲਈ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਤੁਸੀਂ ਮੇਰੇ ਸ਼ੇਅਰ ਤੋਂ ਅੰਦਾਜ਼ਾ ਲਾ ਲਿਆ ਹੋਣਾ, ਉਹ ਹੈ ਜੀ ਪੰਜਾਬੀ ਨਾਵਲ। ਅਸੀਂ ਇਹਦੇ ਮੋਸਟ ਇੰਪੋਰਟੈਂਟ MCQ ਲੈ ਕੇ ਆਏ ਹਾਂ, ਜਿਹੜੇ ਕਿ ਪੇਪਰ ਦੀ ਦ੍ਰਿਸ਼ਟੀ ਤੋਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਨੇ। ਇਹ ਕਰਾਉਣ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਖੁਸ਼ਖਬਰੀ ਇਹ ਦੱਸਦਾ ਕਿ ਅੱਜ ਹੈਗੀ ਆ 9 ਤਰੀਕ ਤੇ ਐਗਜ਼ੈਕਟ ਕੱਲ ਨੂੰ, ਜਾਣੀ ਕਿ 10 ਤਰੀਕ ਨੂੰ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ ਜੀ UGC NET ਤੇ DSSSB ਦੀ ਕੋਚਿੰਗ, ਜਿਹੜੀ ਕਿ ਸ਼ੁਰੂ ਹੋ ਰਹੀ ਹੈ ਕੱਲ ਤੋਂ। ਕੱਲ ਤੋਂ 5 ਵਜੇ ਤੋਂ ਲੈ ਕੇ 6 ਵਜੇ ਤੱਕ ਇਹਦੀ ਕਲਾਸ ਹੋਇਆ ਕਰੇਗੀ। ਇਹਦਾ ਜਿਹੜਾ ਸਮਾਂ ਹੈ ਉਹ 6 ਮਹੀਨੇ ਰਹੇਗਾ, ਮਤਲਬ 3 ਮਹੀਨਿਆਂ ਦੇ ਵਿੱਚ ਅਸੀਂ ਤੁਹਾਨੂੰ ਸਾਰਾ ਸਿਲੇਬਸ ਕਵਰ ਕਰਾ ਦਾਂਗੇ। ਉਸ ਤੋਂ ਅਗਲੇ 3 ਮਹੀਨਿਆਂ ਤੱਕ ਵੀ ਤੁਹਾਡੇ ਕੋਲ ਰਿਕਾਰਡਡ ਕਲਾਸਿਸ ਦਾ ਐਕਸੈਸ ਰਹੇਗਾ, ਨਾਲ ਦੀ ਨਾਲ ਵੀ ਤੁਹਾਨੂੰ ਕਲਾਸਿਸ ਮਿਲਦੀਆਂ ਰਹਿਣਗੀਆਂ ਰਿਕਾਰਡਡ, ਤੇ ਉਸ ਤੋਂ ਬਾਅਦ ਵੀ 3 ਮਹੀਨੇ ਤੁਸੀਂ ਇਸ ਕੋਰਸ ਦੀਆਂ ਕਲਾਸਾਂ ਦੇਖ ਸਕਦੇ ਹੋ। ਟੋਟਲ 6 ਮਹੀਨੇ ਤੇ ਫੀਸ ਅਸੀਂ ਨਾ ਮਾਤਰ ਜਿਹੀ ਰੱਖੀ ਹੈ, ਫੀਸ ਹੈ ਜੀ 9200 ਰੁਪਏ। 6 ਮਹੀਨੇ ਲਈ 9200 ਕੋਈ ਜ਼ਿਆਦਾ ਫੀਸ ਨਹੀਂ ਆ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕੀ ਕੀ ਪ੍ਰੋਵਾਈਡ ਕਰਾਉਣ ਜਾ ਰਹੇ ਹਾਂ? ਇਹਦੇ ਵਿੱਚ ਅਸੀਂ ਤੁਹਾਨੂੰ ਨੋਟਸ ਵੀ ਦਵਾਂਗੇ, ਟੈਸਟ ਸੀਰੀਜ਼ ਵੀ ਇਹਦੇ ਵਿੱਚ ਹੀ ਹੋਏਗੀ ਤੇ ਕੰਪਲੀਟ ਸਿਲੇਬਸ ਤੁਹਾਨੂੰ ਕਰਾਵਾਂਗੇ। ਇਸੇ ਤਰ੍ਹਾਂ ਹੀ ਸਾਡਾ ਮਾਸਟਰ ਕੇਡਰ ਦਾ ਬੈਚ ਵੀ ਚੱਲ ਰਿਹਾ। ਮਾਸਟਰ ਕੇਡਰ ਦਾ ਬੈਚ 5 ਤਰੀਕ ਤੋਂ ਸਟਾਰਟ ਹੋ ਚੁੱਕਾ। ਇਹਦੀ ਫੀਸ ਹੈ 6999 ਰੁਪਏ। ਇਹਦੀ ਵੀ ਜਿਹੜੀ ਵੈਲਿਡਿਟੀ ਹੈ ਉਹ ਹੈ 6 ਮਹੀਨੇ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਜਲਦ ਤੋਂ ਜਲਦ ਸਾਡੇ ਨਾਲ ਜੁੜੋਗੇ। ਪਿਆਰੇ ਵਿਦਿਆਰਥੀਓ, ਇੱਕ ਗੱਲ ਯਾਦ ਰੱਖਿਓ, ਉਹੀ ਲੋਕ ਜਿੱਤਦੇ ਨੇ ਜਿਹੜੇ ਲੋਕ ਸ਼ੁਰੂ ਕਰਦੇ ਨੇ। ਜਿਹੜੇ ਸ਼ੁਰੂ ਹੀ ਨਹੀਂ ਕਰਦੇ ਉਹ ਕਿਤੇ ਵੀ ਨਹੀਂ ਪਹੁੰਚਦੇ। ਤੁਸੀਂ ਬਚਪਨ ਦੇ ਵਿੱਚ ਖਰਗੋਸ਼ ਤੇ ਕੱਛੂ ਕੰਮੇ ਵਾਲੀ ਕਹਾਣੀ ਤਾਂ ਸੁਣੀ ਹੋਊਗੀ। ਤੁਸੀਂ ਵੇਖਿਆ ਹੋਣਾ ਕਿ ਖਰਗੋਸ਼ ਨੂੰ ਆਪਣੀ ਚਾਲ ਤੇ ਬੜਾ ਮਾਣ ਸੀ। ਉਹਨੂੰ ਲੱਗਦਾ ਸੀਗਾ ਕਿ ਉਹ ਜਿੰਨਾ ਤੇਜ਼ ਦੌੜਦਾ ਵਾ, ਕੱਛੂ ਕੰਮਾ ਕਦੇ ਉਹਦੇ ਮੁਕਾਬਲੇ ਦੇ ਉੱਤੇ ਓਨਾ ਨਹੀਂ ਦੌੜ ਸਕਦਾ ਤੇ ਕਦੇ ਉਹਦੇ ਤੋਂ ਰੇਸ ਨਹੀਂ ਜਿੱਤ ਸਕਦਾ। ਪਰ ਕਿਉਂਕਿ ਖਰਗੋਸ਼ ਨੂੰ ਇਹ ਲੱਗਦਾ ਸੀਗਾ ਕਿ ਉਹ ਆਪਣੀ ਚਲਾਕੀ ਦੇ ਰਾਹੀਂ ਜਿੱਤ ਸਕਦਾ, ਜਾਂ ਇਹ ਕਹਿ ਲਓ ਕਿ ਆਪਣੀ ਤੇਜ਼ ਦੌੜ ਦੇ ਰਾਹੀਂ ਜਿੱਤ ਸਕਦਾ, ਉਹ ਸੌਂ ਜਾਂਦਾ। ਉਹਨੂੰ ਲੱਗਦਾ ਕਿ ਕੱਛੂ ਕੰਮਾ ਤਾਂ ਕਦੇ ਮੇਰੇ ਤੱਕ ਪਹੁੰਚ ਹੀ ਨਹੀਂ ਸਕਦਾ। ਪਰ ਕੱਛੂ ਕੰਮਾ ਹੌਲੀ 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 ਕਰਦਾ ਕਰਦਾ ਉਹ ਰੇਸ ਜਿੱਤ ਜਾਂਦਾ ਤੇ ਉਹ ਸੁੱਤਾ ਹੀ ਰਹਿ ਜਾਂਦਾ। ਇਹਦੇ ਤੋਂ ਸਾਨੂੰ ਸਿੱਖਿਆ ਕੀ ਮਿਲਦੀ ਹੈ, ਜਾਂ ਇਹ ਕਹਾਣੀ ਮੈਂ ਤੁਹਾਨੂੰ ਕਿਉਂ ਸਿਖਾਈ ਆ? ਇਹ ਕਹਾਣੀ ਮੈਂ ਤੁਹਾਨੂੰ ਇਸ ਲਈ ਸੁਣਾਈ ਆ ਕਿਉਂਕਿ ਕਈ ਬੱਚੇ ਇਦਾਂ ਸਮਝਦੇ ਨੇ ਕਿ ਮੈਂ 1 ਮਹੀਨੇ ਦੇ ਅੰਦਰ ਕਿਸੇ ਚੀਜ਼ ਦੀ ਤਿਆਰੀ ਕਰ ਲਾਂਗਾ, ਕਿਸੇ ਐਗਜ਼ਾਮ ਦੀ ਤਿਆਰੀ ਕਰ ਲਾਂਗਾ, ਜਾਂ 2 ਮਹੀਨਿਆਂ ਦੇ ਅੰਦਰ ਮੈਂ ਉਸ ਐਗਜ਼ਾਮ ਨੂੰ ਕਰੈਕ ਕਰ ਲਾਂਗਾ। ਇਸ ਤਰ੍ਹਾਂ ਨਹੀਂ ਹੁੰਦਾ। ਸੋ ਤੁਹਾਨੂੰ ਅੱਜ ਤੋਂ ਹੀ ਤਿਆਰੀ ਕਰਨੀ ਚਾਹੀਦੀ ਆ। ਇਸ ਲਈ ਅਸੀਂ ਤੁਹਾਨੂੰ 6-6 ਮਹੀਨੇ ਦਾ ਕੋਰਸ ਪ੍ਰੋਵਾਈਡ ਕਰ ਰਹੇ ਹਾਂ। ਜੇ ਤੁਸੀਂ ਅੱਜ ਤੋਂ ਹੀ ਕਲਾਸਿਸ ਸ਼ੁਰੂ ਕਰੋਗੇ ਜੁਆਇਨ ਕਰਨੀਆਂ, ਅੱਜ ਤੋਂ ਹੀ ਪੜ੍ਹਨਾ ਸ਼ੁਰੂ ਕਰੋਗੇ, ਤਾਂ ਤੁਹਾਡੀ ਦਸੰਬਰ ਤੱਕ ਤਿਆਰੀ ਹੋਏਗੀ। ਇਸ ਲਈ ਮੇਰਾ ਇਹ ਕਹਿਣਾ ਹੈ ਕਿ ਤੁਸੀਂ ਅੱਜ ਹੀ ਇਹ ਜਿਹੜਾ ਬੈਚ ਆ ਉਹਨੂੰ ਖਰੀਦ ਲਓ।
ਤੁਸੀਂ ਸਾਨੂੰ ਸਾਡੇ ਨੰਬਰ ਤੇ ਫੋਨ ਕਾਲ ਕਰ ਸਕਦੇ ਹੋ। ਸਾਡਾ ਨੰਬਰ ਹੈ 6284128235। ਖੈਰ, ਹੁਣ ਅਸੀਂ ਚੱਲਦੇ ਹਾਂ ਸਾਡੇ ਅੱਜ ਦੇ ਵਿਸ਼ੇ ਵੱਲ। ਸਾਡਾ ਵਿਸ਼ਾ ਹੈ ਪੰਜਾਬੀ ਨਾਵਲ। ਸਭ ਤੋਂ ਪਹਿਲਾ ਸਾਡਾ ਸਵਾਲ ਹੈ, ਪੰਜਾਬੀ ਨਾਵਲ ਦੇ ਕਾਵਿ ਸ਼ਾਸਤਰ ਦੇ ਮੁੱਖ ਆਧਾਰ ਹਨ। ਨੰਬਰ 1 ਦ੍ਰਿਸ਼ਮੁਖਤਾ, ਵਿਚਾਰਧਾਰਕ ਪ੍ਰਤੀਬੱਧਤਾ ਅਤੇ ਨਾਵਲੀ ਅਨੁਭਵ। ਨੰਬਰ 2 ਸਮਕਾਲੀ ਯਥਾਰਥਕ, ਵਿਚਾਰਧਾਰਕ ਪਰਪੱਕਤਾ ਅਤੇ ਵਿਰਤਾਂਤਕ ਬਿਉਂਤ। ਨੰਬਰ 3 ਆਂਚਲਿਕਤਾ, ਮਹਾਨਗਰੀ ਚੇਤਨਾ ਅਤੇ ਪ੍ਰਵਾਸੀ ਅਨੁਭਵ। ਨੰਬਰ 4 ਆਧੁਨਿਕਤਾਵਾਦ, ਵਿਗੋਰਾਪਣ ਅਤੇ ਸਮੂਹਿਕ ਚੇਤਨਾ। ਮੈਨੂੰ ਲੱਗਦਾ ਇੱਥੇ ਬਿਗੋਚਾਪਣ ਹੋਏਗਾ, ਗਲਤੀ ਨਾਲ ਲਿਖਿਆ ਗਿਆ ਬਿਗੋਰਾਪਣ। ਹੁਣ ਅਸੀਂ ਇਹਦੀਆਂ ਚਾਰੇ ਆਪਸ਼ਨਾਂ ਦੇਖ ਲਈਆਂ ਨੇ। ਹੁਣ ਇਹਦਾ ਸਹੀ ਉੱਤਰ ਕੀ ਆ? ਪਹਿਲਾਂ ਉਹਨਾਂ ਨੇ ਦਿੱਤਾ ਦ੍ਰਿਸ਼ਮੁਖਤਾ, ਵਿਚਾਰਧਾਰਕ ਪ੍ਰਤੀਬੱਧਤਾ ਅਤੇ ਨਾਵਲੀ ਅਨੁਭਵ। ਅਸੀਂ ਦੱਸਣਾ ਹੈ ਪੰਜਾਬੀ ਨਾਵਲ ਦਾ ਕਾਵਿ ਸ਼ਾਸਤਰ ਦੇ ਆਧਾਰ। ਤਾਂ ਵਿਚਾਰਧਾਰਕ ਪ੍ਰਤੀਬੱਧਤਾ ਜਿਹੜੀ ਹੈ ਉਹਦੇ ਕਾਵਿ ਸ਼ਾਸਤਰ ਦਾ ਹਿੱਸਾ ਨਹੀਂ ਹੋ ਸਕਦੀ। ਨਾਵਲੀ ਅਨੁਭਵ, ਦ੍ਰਿਸ਼ਮੁਖਤਾ, ਇਹ ਜਿਹੜਾ ਵਾ ਆਪਸ਼ਨ ਗਲਤ ਹੋ ਜਾਂਦੀ ਹੈ। ਇਸ ਤੋਂ ਇਲਾਵਾ ਦੂਜੀ ਆਪਸ਼ਨ 'ਚ ਹੈ ਸਮਕਾਲੀ ਯਥਾਰਥਕ, ਵਿਚਾਰਧਾਰਕ ਪ੍ਰੇਰਕਤਾ ਤੇ ਵਿਰਤਾਂਤਕ ਬਿਉਂਤ। ਵਿਰਤਾਂਤਕ ਬਿਉਂਤ ਕਾਵਿ ਧਾਰਾ ਦੇ ਖੇਤਰ ਦੇ ਵਿੱਚ ਆ ਸਕਦੀ ਹੈ ਕਾਵਿ ਸ਼ਾਸਤਰ ਦੇ ਵਿੱਚ। ਸਮਕਾਲੀ ਯਥਾਰਥ ਵੀ ਆ ਸਕਦਾ, ਪਰ ਵਿਚਾਰਧਾਰਕ ਪ੍ਰੇਰਕਤਾ ਜਿਹੜੀ ਆ ਉਹ ਨਹੀਂ ਆਉਂਦੀ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਸਾਡੇ ਕੋਲ ਰਹਿ ਗਈਆਂ ਤਿੰਨ ਆਪਸ਼ਨਾਂ। ਇੱਕ ਹੈ ਆਂਚਲਿਕਤਾ, ਮਹਾਨਗਰੀ ਚੇਤਨਾ ਅਤੇ ਪ੍ਰਵਾਸੀ ਅਨੁਭਵ। ਦੂਸਰਾ ਹੈ ਆਧੁਨਿਕਤਾਵਾਦ, ਵਿਗੋਚਾਪਣ ਅਤੇ ਸਮੂਹਿਕ ਚੇਤਨਾ। ਆਧੁਨਿਕਤਾਵਾਦ ਵੀ ਚਲੋ ਅਸੀਂ ਮੰਨ ਲੈਂਦੇ ਹਾਂ, ਵਿਗੋਚਾਪਣ ਜ਼ਰੂਰੀ ਨਹੀਂ ਕਿ ਹਰੇਕ ਉਹਦੇ ਵਿੱਚ ਹੋਵੇ। ਸਮੂਹਿਕ ਚੇਤਨਾ ਵੀ ਅੱਜ ਕੱਲ੍ਹ ਦੀ ਜਿਹੜੀ ਨਾਵਲੀ ਚੇਤਨਾ ਉਹਦੇ ਵਿੱਚੋਂ ਖਾਰਜ ਹੋ ਚੁੱਕੀ ਹੈ, ਇਸ ਕਰਕੇ ਇਹ ਆਪਸ਼ਨ ਵੀ ਗਲਤ ਆ। ਸਾਡਾ ਸਹੀ ਉੱਤਰ ਹੈ ਜੀ ਆਂਚਲਿਕਤਾ। ਅੱਜ ਦੇ ਜਿਹੜਾ ਪੰਜਾਬੀ ਨਾਵਲ ਆ ਉਹ ਆਂਚਲਿਕਤਾ ਤੇ ਆਧਾਰਿਤ ਹੁੰਦੇ ਆ। ਚਾਹੇ ਤੁਸੀਂ ਗੁਰਦਿਆਲ ਸਿੰਘ ਦੇ ਨਾਵਲ ਪੜ੍ਹ ਲਓ, ਚਾਹੇ ਤੁਸੀਂ ਕਿਸੇ ਹੋਰ ਰਾਈਟਰ ਦੇ ਨਾਵਲ ਪੜ੍ਹ ਲਓ, ਜ਼ਿਆਦਾਤਰ ਜਿਹੜੇ ਆ ਉੱਥੋਂ ਦੇ ਆਂਚਲ ਨੂੰ ਲੈ ਕੇ ਹੀ ਨਾਵਲ ਲਿਖੇ ਜਾਂਦੇ ਆ। ਫਿਰ ਉਹਦੇ ਵਿੱਚ ਬਹੁਤ ਜ਼ਿਆਦਾ ਹੱਦ ਤੱਕ ਮਹਾਨਗਰੀ ਜੀਵਨ ਦਾ ਅਨੁਭਵ ਦਰਸਾਇਆ ਹੁੰਦਾ ਵਾ, ਮਹਾਨਗਰੀ ਚੇਤਨਾ ਨੂੰ ਦਰਸਾਇਆ ਹੁੰਦਾ ਵਾ ਤੇ ਪ੍ਰਵਾਸੀ ਅਨੁਭਵ ਨੂੰ ਦਰਸਾਉਂਦੇ ਸਾਡੇ ਅੱਜ ਦੇ ਨਾਵਲ ਨੇ। ਇਸ ਕਰਕੇ ਨਾਵਲ ਦੇ ਕਾਵਿ ਸ਼ਾਸਤਰ ਦੇ ਮੁੱਖ ਆਧਾਰ ਆਂਚਲਿਕਤਾ, ਮਹਾਨਗਰੀ ਚੇਤਨਾ ਤੇ ਪ੍ਰਵਾਸੀ ਅਨੁਭਵ ਬਣਦਾ। ਤੀਸਰਾ ਇਹਦਾ ਬਿਲਕੁਲ ਸਹੀ ਉੱਤਰ ਹੈ। ਅੱਗੇ ਵਧਦੇ ਹਾਂ। ਸਾਡਾ ਅਗਲਾ ਸਵਾਲ ਹੈ, ਪੰਜਾਬੀ ਨਾਵਲ ਦੀ ਆਲੋਚਨਾ ਸੰਬੰਧੀ ਵਿਦਵਾਨ ਹਨ। Number 1 Surinder Singh Dosanjh, number Niranjan Tasneem, Sawinder Singh Uppal. Number 2 ਹੈ Diwan Singh, Gurcharan Singh, TR Vinod. Number 3 Joginder Singh Rahi, TR Vinod, Attar Singh. Number 4 Harcharan Singh Sobti, Ravinder Singh Rabi, Gurcharan Singh Arshi. ਨਾ ਤਾਂ ਜੀ ਚੌਥੀ ਆਪਸ਼ਨ ਸਹੀ ਹੈ, ਨਾ ਹੀ ਆਪਸ਼ਨ ਤੀਸਰੀ ਸਹੀ ਹੈ ਤੇ ਨਾ ਹੀ ਦੂਸਰੀ। ਇਹਦਾ ਸਹੀ ਉੱਤਰ ਹੈ ਸੁਰਿੰਦਰ ਸਿੰਘ ਦੁਸਾਂਝ, ਨਿਰੰਜਨ ਤਸਨੀਮ, ਸਵਿੰਦਰ ਸਿੰਘ ਉੱਪਲ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਹ ਤਿੰਨੇ ਵਿਦਵਾਨ ਹੀ ਨਾਵਲੀ ਆਲੋਚਨਾ ਦੇ ਨਾਲ ਜੁੜੇ ਹੋਏ ਨੇ ਤੇ ਕਈ ਸਾਲਾਂ ਤੋਂ ਇਸ ਖੇਤਰ ਦੇ ਵਿੱਚ ਕੰਮ ਕਰ ਰਹੇ ਨੇ। ਤਾਂ ਤੁਹਾਡਾ ਸਹੀ ਉੱਤਰ ਹੈ ਸੁਰਿੰਦਰ ਸਿੰਘ ਦੁਸਾਂਝ, ਨਿਰੰਜਨ ਤਸਨੀਮ ਤੇ ਸਵਿੰਦਰ ਸਿੰਘ ਉੱਪਲ।
ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਲੇਖਕ, ਨਾਵਲ ਅਤੇ ਪਾਤਰ ਦਾ ਸਹੀ ਵਰਗ ਹੈ। ਨੰਬਰ 1 ਰਾਮ ਸਰੂਪ ਅਣਖੀ, ਇਹ ਹਮਾਰਾ ਜੀਵਣਾ, ਨਰਾਇਣਾ। ਨੰਬਰ 2 ਹਰਜੀਤ ਅਟਵਾਲ, ਸਵਾਰੀ, ਕਿਰਨ। ਨੰਬਰ 3 ਦਲੀਪ ਕੌਰ ਟਿਵਾਣਾ, ਇਹ ਹਮਾਰਾ ਜੀਵਣਾ, ਨਰਾਇਣਾ। ਨੰਬਰ 4 ਗੁਰਦਿਆਲ ਸਿੰਘ, ਅਣਹੋਏ, ਜਗਸੀਰ। ਪਿਆਰੇ ਵਿਦਿਆਰਥੀਓ, ਪਹਿਲੀ ਆਪਸ਼ਨ ਦੇਖਦੇ ਹਾਂ, ਰਾਮ ਸਰੂਪ ਅਣਖੀ, ਇਹ ਹਮਾਰਾ ਜੀਵਣਾ। ਇਹ ਹਮਾਰਾ ਜੀਵਣਾ ਜਿਹੜਾ ਹੈ ਰਾਮ ਸਰੂਪ ਅਣਖੀ ਦਾ ਨਾਵਲ ਨਹੀਂ ਆ, ਬਲਕਿ ਦਲੀਪ ਕੌਰ ਟਿਵਾਣਾ ਦਾ ਨਾਵਲ ਆ। ਇਸ ਕਰਕੇ ਇਹ ਆਪਸ਼ਨ ਬਿਲਕੁਲ ਗਲਤ ਹੋ ਜਾਂਦੀ ਹੈ। ਦੂਸਰੀ ਆਪਸ਼ਨ ਹੈ ਹਰਜੀਤ ਅਟਵਾਲ, ਸਵਾਰੀ, ਕਿਰਨ। ਕਿਰਨ ਸਵਾਰੀ ਦੀ ਪਾਤਰ ਨਹੀਂ ਆ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਰਹਿ ਗਈਆਂ ਸਾਡੇ ਕੋਲ ਦੋ ਆਪਸ਼ਨਾਂ। ਚੌਥੀ ਆਪਸ਼ਨ ਹੈ ਗੁਰਦਿਆਲ ਸਿੰਘ, ਅਣਹੋਏ, ਜਗਸੀਰ। ਜਗਸੀਰ ਜਿਹੜਾ ਵਾ ਇਹ ਮੜੀ ਦਾ ਦੀਵਾ ਦਾ ਪਾਤਰ ਆ, ਅਣਹੋਏ ਦਾ ਪਾਤਰ ਨਹੀਂ ਆ। ਇਸ ਕਰਕੇ ਇਹ ਆਪਸ਼ਨ ਵੀ ਖਾਰਜ ਹੋ ਜਾਂਦੀ ਹੈ। ਸਾਡੇ ਕੋਲ ਸਹੀ ਉੱਤਰ ਬਚਦਾ ਹੈ ਦਲੀਪ ਕੌਰ ਟਿਵਾਣਾ, ਇਹ ਹਮਾਰਾ ਜੀਵਣਾ ਤੇ ਨਰਾਇਣਾ। ਅਸੀਂ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਇਹ ਹਮਾਰਾ ਜੀਵਣਾ ਦੇ ਵਿੱਚ ਨਰਾਇਣਾ ਨਾਮ ਦਾ ਪਾਤਰ ਸੀਗਾ ਤੇ ਦਲੀਪ ਕੌਰ ਟਿਵਾਣਾ ਵੱਲੋਂ ਹੀ ਨਾਵਲ ਲਿਖਿਆ ਗਿਆ। ਇਸ ਕਰਕੇ ਇਹ ਉੱਤਰ ਬਿਲਕੁਲ ਸਹੀ ਉੱਤਰ ਆ। ਤੁਹਾਡੀ ਤੀਸਰੀ ਆਪਸ਼ਨ ਬਿਲਕੁਲ ਸਹੀ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਸਮਕਾਲੀ ਪ੍ਰਵਾਸੀ ਪੰਜਾਬੀ ਨਾਵਲ ਦੀ ਪ੍ਰਮੁੱਖ ਪ੍ਰਵਿਰਤੀ ਹੈ। ਨੰਬਰ 1 ਅਤੀਤ ਤੇ ਪੁਨਰ ਸਿਰਜਣ ਦਾ ਬਿਰਤਾਂਤ। ਨੰਬਰ 2 ਇਤਿਹਾਸ ਅਤੇ ਸਮੂਹਿਕ ਯਾਦ ਰਾਹੀਂ ਪਛਾਣ ਦੀ ਨਿਰਮਾਣਕਾਰੀ। ਨੰਬਰ 3 ਪ੍ਰਵਾਸ ਅਤੇ ਮੂਲਵਾਸ ਵਿੱਚ ਸਮਾਨਤਾ। ਨੰਬਰ 4 ਇਤਿਹਾਸ ਅਤੇ ਮਾਤ ਭੂਮੀ ਪ੍ਰਤੀ ਹੇਰਵਾ। ਸਮਕਾਲੀ ਪ੍ਰਵਾਸੀ ਪੰਜਾਬੀ ਨਾਵਲ ਬਾਰੇ ਅਸੀਂ ਦੱਸਣਾ ਕਿ ਉਹਦੀ ਹੁਣ ਸਮਕਾਲ ਦੇ ਵਿੱਚ ਕਿਹੜੀ ਪ੍ਰਵਿਰਤੀ ਭਾਰੂ ਆ। ਪਹਿਲੀ ਹੈ ਅਤੀਤ ਤੇ ਪੁਨਰ ਸਿਰਜਣ ਦਾ ਵਰਤਾਂਤ। ਪਿਆਰੇ ਵਿਦਿਆਰਥੀਓ, ਜਦੋਂ ਅਸੀਂ ਸਟਾਰਟਿੰਗ ਦੇ ਵਿੱਚ ਪੰਜਾਬੀ ਨਾਵਲ ਦੇ ਵਿੱਚ ਪ੍ਰਵਾਸੀ ਨਾਵਲ ਨੂੰ ਪੜ੍ਹਦੇ ਹਾਂ ਤਾਂ ਉਹਦੇ ਵਿੱਚ ਅਸੀਂ ਅਤੀਤ ਤੇ ਪੁਨਰ ਸਿਰਜਣ ਦਾ ਵਰਤਾਂਤ ਦੇਖਦੇ ਹਾਂ। ਸਮਕਾਲ ਦੇ ਵਿੱਚ ਇਹ ਪ੍ਰਵਿਰਤੀ ਜਿਹੜੀ ਆ ਹੁਣ ਨਹੀਂ ਆ, ਇਸ ਕਰਕੇ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਫਿਰ ਪ੍ਰਵਾਸ ਅਤੇ ਮੂਲਵਾਸ ਵਿੱਚ ਸਮਾਨਤਾ, ਇਹ ਵੀ ਕੋਈ ਭਾਰੂ ਸੁਰ ਨਹੀਂ ਆ। ਉਸ ਤੋਂ ਬਾਅਦ ਇਤਿਹਾਸ ਤੇ ਮਾਤ ਭੂਮੀ ਪ੍ਰਤੀ ਹੇਰਵਾ, ਇਹ ਵੀ ਸਾਨੂੰ ਸਟਾਰਟਿੰਗ ਦੇ ਨਾਵਲਾਂ ਦੇ ਵਿੱਚ ਵੇਖਣ ਨੂੰ ਮਿਲਦਾ, ਸਮਕਾਲ ਦੇ ਨਾਵਲਾਂ ਦੇ ਵਿੱਚ ਇਹ ਚੀਜ਼ ਘੱਟ ਦੇਖਣ ਨੂੰ ਮਿਲਦੀ ਹੈ। ਇਸ ਕਰਕੇ ਇਹ ਆਪਸ਼ਨ ਵੀ ਗਲਤ ਆ। ਸਾਡੇ ਕੋਲ ਸਹੀ ਆਪਸ਼ਨ ਹੈ ਇਤਿਹਾਸ ਅਤੇ ਸਮੂਹਿਕ ਯਾਦ ਰਾਹੀਂ ਪਛਾਣ ਦੀ ਨਿਰਮਾਣਕਾਰੀ, ਕਿ ਅਸੀਂ ਆਪਣੇ ਇਤਿਹਾਸ ਨੂੰ ਵੀ ਨਹੀਂ ਭੁੱਲਦੇ ਸਮਕਾਲੀ ਪ੍ਰਵਾਸੀ ਨਾਵਲ ਦੇ ਵਿੱਚ, ਤੇ ਸਮੂਹਿਕ ਯਾਦ ਰਾਹੀਂ ਅਸੀਂ ਆਪਣੀ ਪਛਾਣ ਕਾਇਮ ਕਰਨ ਚ ਰੁੱਝੇ ਹੋਏ ਹਾਂ। ਅੱਜ ਦਾ ਜਿਹੜਾ ਪ੍ਰਵਾਸੀ ਨਾਵਲਕਾਰ ਆ ਜਾਂ ਅੱਜ ਦਾ ਜਿਹੜਾ ਪ੍ਰਵਾਸੀ ਮਨੁੱਖ ਆ, ਉਹ ਉੱਥੇ ਜਾ ਕੇ ਵਸ ਤਾਂ ਚੁੱਕਿਆ ਹੀ ਆ, ਉਹਨੂੰ ਇਹ ਤਾਂ ਪਤਾ ਲੱਗ ਹੀ ਚੁੱਕਿਆ ਕਿ ਹੁਣ ਉਹਦੀ ਜਿਹੜੀ ਰਿਐਲਿਟੀ ਆ ਉਹ ਉਸੇ ਦੇਸ਼ ਦੇ ਅੰਦਰ ਆ। ਤਾਂ ਹੁਣ ਜਿਹੜਾ ਸਾਡਾ ਪ੍ਰਵਾਸੀ ਨਾਵਲ ਆ ਉਹ ਸਾਡੀ ਪਛਾਣ ਦੇ ਉੱਤੇ ਕੇਂਦਰਿਤ ਆ ਕਿ ਅਸੀਂ ਕਿਸ ਤਰ੍ਹਾਂ ਆਪਣੀ ਵੱਖਰੀ ਪਹਿਚਾਣ ਬਣਾ ਸਕੀਏ, ਕਿਸ ਤਰ੍ਹਾਂ ਉੱਥੋਂ ਦੀ ਰਹਿਤਲ ਦੇ ਵਿੱਚ ਆਪਣੇ ਆਪ ਨੂੰ ਚੰਗਾ ਦਰਜ ਕਰਾ ਸਕੀਏ। ਜਿਹੜਾ ਕੰਮ ਅਸੀਂ ਰੀਅਲ ਦੇ ਵਿੱਚ ਕਰ ਰਹੇ ਹੁੰਨੇ ਆ, ਜਿਹੜਾ ਕੰਮ ਸਮਾਜ ਦੇ ਵਿੱਚ ਹੋ ਰਿਹਾ ਹੁੰਦਾ, ਉਸੇ ਦੀ ਹੀ ਪੈਰਵਾਈ ਕਰ ਰਹੇ ਹੁੰਦੇ ਆ ਸਾਡੇ ਨਾਵਲ, ਨਾਟਕ ਜਾਂ ਕਹਾਣੀਆਂ। ਇਸ ਕਰਕੇ ਸਾਡਾ ਜਿਹੜਾ ਅੱਜ ਦਾ ਸਮਕਾਲੀ ਪ੍ਰਵਾਸੀ ਨਾਵਲ ਆ, ਇਤਿਹਾਸ ਤੇ ਸਮੂਹਿਕ ਯਾਦ ਰਾਹੀਂ ਪਛਾਣ ਦੀ ਨਿਰਮਾਣਕਾਰੀ ਦੇ ਵਿੱਚ ਰੁੱਝਿਆ ਹੋਇਆ, ਤਾਂ ਇਹ ਆਪਸ਼ਨ ਤੁਹਾਡੀ ਸਹੀ ਆ।
ਸਾਡਾ ਅਗਲਾ ਸਵਾਲ ਹੈ ਕਥਨ ਤੇ ਕਾਰਨ ਵਾਲਾ। ਇਹ ਸਵਾਲ ਬਹੁਤ ਜ਼ਰੂਰੀ ਹੁੰਦੇ ਨੇ। ਇਸ ਵਾਰ ਤਾਂ ਵੈਸੇ ਜਿਹੜਾ ਪੇਪਰ ਕੈਂਸਲ ਹੋਇਆ ਉਹਦੇ ਵਿੱਚ ਕਥਨ ਤੇ ਕਾਰਨ ਵਾਲਾ ਇੱਕ ਵੀ ਸਵਾਲ ਨਹੀਂ ਆਇਆ, ਪਰ ਹੋ ਸਕਦਾ ਕਿਉਂਕਿ ਹੁਣ ਪੇਪਰ ਥੋੜਾ ਔਖਾ ਵੀ ਆਏਗਾ ਪੇਪਰ, ਕਿਉਂਕਿ ਤੁਹਾਨੂੰ ਪਤਾ ਹੀ ਹੈ ਰੀਸ਼ਡਿਊਲ ਹੋ ਚੁੱਕਿਆ ਵਾ, ਅਗਸਤ ਦੇ ਵਿੱਚ ਜਾਂ ਸਤੰਬਰ ਦੀ ਸਟਾਰਟਿੰਗ 'ਚ ਤੁਹਾਡਾ ਪੇਪਰ ਹੋ ਜਾਏਗਾ, ਤਾਂ ਹੋ ਸਕਦਾ ਕਿ ਇਸ ਵਾਰੀ ਕਥਨ ਤੇ ਕਾਰਨ ਵਾਲੇ ਸਵਾਲ ਜ਼ਿਆਦਾ ਆਉਣ। ਤਾਂ ਕਥਨ ਕੀ ਆ? ਨਾਵਲੀ ਪਾਠ ਅਜਿਹਾ ਗਲਪੀ ਸੰਸਾਰ ਸਿਰਜਦਾ ਹੈ ਜੋ ਸੱਚਾ ਸੰਸਾਰ ਨਾ ਹੁੰਦਾ ਹੋਇਆ ਵੀ ਅਸਲੀ ਪ੍ਰਤੀਤ ਹੁੰਦਾ ਹੈ। ਇਸ ਕਰਕੇ ਨਾਵਲੀ ਪਾਠ ਵਿੱਚ ਯਥਾਰਥ ਤੇ ਗਲਪ ਦਾ ਨਿਰੰਤਰ ਤਣਾਅ ਵਿਦਮਾਨ ਰਹਿੰਦਾ ਹੈ। ਕਾਰਨ ਆਰ ਹੈ, ਇਹ ਇਸ ਕਰਕੇ ਵੀ ਵਾਪਰਦਾ ਹੈ ਕਿ ਨਾਵਲੀ ਬਿਰਤਾਂਤ ਦਾ ਮਕਸਦ ਯਥਾਰਥ ਚਿਤਰਨ ਨਾਲੋਂ ਕੇਵਲ ਤਣਾਅ ਦੀ ਸਿਰਜਣਾ ਕਰਨਾ ਹੁੰਦਾ ਹੈ। ਆਪਸ਼ਨਸ ਪੜ੍ਹ ਲੈਂਦੇ ਹਾਂ ਅਸੀਂ। ਆਪਸ਼ਨ 1 ਹੈ A ਅਤੇ R ਦੋਵੇਂ ਸਹੀ ਹਨ। ਆਪਸ਼ਨ 2 ਹੈ A ਗਲਤ ਹੈ ਅਤੇ R ਸਹੀ ਹੈ। ਆਪਸ਼ਨ 3 ਹੈ A ਸਹੀ ਹੈ ਅਤੇ R ਗਲਤ ਹੈ। ਆਪਸ਼ਨ 4 ਹੈ A ਅਤੇ R ਦੋਵੇਂ ਗਲਤ ਹਨ। ਹੁਣ ਅਸੀਂ ਇਹਨੂੰ ਦੁਬਾਰਾ ਪੜ੍ਹ ਲੈਂਦੇ ਹਾਂ, ਇਹਨੂੰ ਸਹੀ ਆ ਕਿ ਗਲਤ ਆ ਇਹ ਦੇਖਣ ਦੇ ਲਈ। ਨਾਵਲੀ ਪਾਠ ਅਜਿਹਾ ਗਲਪੀ ਸੰਸਾਰ ਸਿਰਜਦਾ ਹੈ ਜੋ ਸੱਚਾ ਸੰਸਾਰ ਨਾ ਹੁੰਦਿਆਂ ਹੋਇਆਂ ਵੀ ਅਸਲੀ ਪ੍ਰਤੀਤ ਹੁੰਦਾ ਹੈ। ਇੱਥੇ ਤੱਕ ਇਹ ਸਟੇਟਮੈਂਟ ਬਿਲਕੁਲ ਠੀਕ ਆ। ਇਸ ਕਰਕੇ ਨਾਵਲੀ ਪਾਠ ਵਿੱਚ ਯਥਾਰਥ ਤੇ ਗਲਪ ਦਾ ਨਿਰੰਤਰ ਤਣਾਅ ਵਿਦਮਾਨ ਰਹਿੰਦਾ ਹੈ। ਇਹ ਆਪਸ਼ਨ ਪੂਰੀ ਦੀ ਪੂਰੀ ਸਹੀ ਆਪਸ਼ਨ ਆ, ਇਹਦੇ ਵਿੱਚ ਸਾਰਾ ਕੁਝ ਸਹੀ ਦਿੱਤਾ ਹੋਇਆ। ਕਾਰਨ ਆਰ ਹੈ, ਇਹ ਇਸ ਕਰਕੇ ਵੀ ਵਾਪਰਦਾ ਹੈ ਕਿ ਨਾਵਲੀ ਵਰਤਾਂਤ ਦਾ ਮਕਸਦ ਯਥਾਰਥ ਚਿਤਰਨ ਨਾਲੋਂ ਕੇਵਲ ਤਣਾਅ ਦੀ ਸਿਰਜਣਾ ਕਰਨਾ ਹੁੰਦਾ ਹੈ। ਇਹ ਆਪਸ਼ਨ ਬਿਲਕੁਲ ਗਲਤ ਆ। ਸਿਰਫ ਤੇ ਸਿਰਫ ਤਣਾਅ ਦੀ ਸਿਰਜਣਾ ਕਰਨਾ ਨਾਵਲ ਦਾ ਮਕਸਦ ਨਹੀਂ ਹੁੰਦਾ, ਇਸ ਕਰਕੇ ਇਹ ਬਿਲਕੁਲ ਗਲਤ ਆ। ਇਹਦਾ ਜਿਹੜਾ ਸਹੀ ਉੱਤਰ ਬਣ ਰਿਹਾ ਉਹ ਬਣ ਰਿਹਾ ਤੀਜੀ ਆਪਸ਼ਨ, A ਸਹੀ ਹੈ, R ਗਲਤ ਹੈ। ਇਹ ਸਵਾਲ ਬਹੁਤ ਧਿਆਨ ਨਾਲ ਕਰਨ ਵਾਲੇ ਹੁੰਦੇ ਆ, ਤੁਸੀਂ ਬਾਰ-ਬਾਰ ਇਹਨਾਂ ਨੂੰ ਰੀਡ ਕਰਿਓ। ਪੇਪਰ ਦੇ ਵਿੱਚ ਜੇ ਸਵਾਲ ਆਉਂਦਾ ਤਾਂ ਘੱਟੋ ਘੱਟ 2 ਵਾਰੀ ਤਾਂ ਜ਼ਰੂਰ ਪੜ੍ਹ ਕੇ ਇਹਦਾ ਸਹੀ ਉੱਤਰ ਲਾਇਓ, ਇੱਕ ਵਾਰ ਚ ਉੱਤਰ ਲਾਉਣ ਦੀ ਕੋਸ਼ਿਸ਼ ਨਾ ਕਰਿਓ। ਮੋਸਟਲੀ ਜਿਹੜੀ ਗੱਲ ਸਾਨੂੰ ਪਹਿਲਾਂ ਲੱਗਦੀ ਹੁੰਦੀ ਆ ਉਹ ਕਈ ਵਾਰ ਨਹੀਂ ਵੀ ਹੁੰਦੀ, ਤਾਂ ਸਟੇਟਮੈਂਟ ਨੂੰ ਚੰਗੀ ਤਰ੍ਹਾਂ ਸਮਝਣਾ ਬਹੁਤ ਜ਼ਰੂਰੀ ਆ। ਅੱਗੇ ਵਧਦੇ ਹਾਂ। ਅਗਲਾ ਸਾਡਾ ਸਵਾਲ ਹੈ ਉੱਤਰ ਯਥਾਰਥਵਾਦੀ ਧਾਰਾ ਦੇ ਨਾਵਲਕਾਰਾਂ ਦਾ ਸਹੀ ਵਰਗ। ਅਸੀਂ ਹੁਣ ਉੱਤਰ ਯਥਾਰਥਵਾਦੀ ਨਾਵਲਕਾਰ ਦੱਸਣੇ ਨੇ। ਪਹਿਲਾ ਹੈ ਕੇਸਰ ਸਿੰਘ, ਬਲਦੇਵ ਸਿੰਘ, ਦਲੀਪ ਕੌਰ ਟਿਵਾਣਾ। ਦੂਜਾ ਹੈ ਬਲਜੀਤ ਕੌਰ ਬੱਲੀ, ਅਵਤਾਰ ਸਿੰਘ ਬਲਿੰਗ, ਨਛੱਤਰ। ਤੀਸਰਾ ਹੈ ਗੁਰਦਿਆਲ ਸਿੰਘ, ਰਾਮ ਸਰੂਪ ਅਣਖੀ, ਅਜੀਤ ਕੌਰ। ਚੌਥਾ ਹੈ ਮਿੱਤਰ ਸੈਨ ਮੀਤ, ਹਰਜੀਤ ਅਟਵਾਲ, ਬਲਵੀਰ ਪਰਵਾਨਾ। ਪਿਆਰੇ ਵਿਦਿਆਰਥੀਓ, ਕੇਸਰ ਸਿੰਘ, ਬਲਦੇਵ ਸਿੰਘ, ਦਲੀਪ ਕੌਰ ਟਿਵਾਣਾ ਇਹ ਸਾਡੇ ਕੋਲੇ ਯਥਾਰਥਵਾਦੀ ਧਾਰਾ ਦੇ ਆ, ਉੱਤਰ ਯਥਾਰਥਵਾਦੀ ਦੇ ਨਹੀਂ ਹੈ, ਇਸ ਲਈ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਫਿਰ ਬਲਜੀਤ ਕੌਰ ਬੱਲੀ, ਅਵਤਾਰ ਸਿੰਘ ਬਲਿੰਗ ਤੇ ਨਛੱਤਰ, ਇਹ ਵੀ ਪਹਿਲਾਂ ਦੇ ਨੇ, ਇਸ ਕਰਕੇ ਇਹ ਵੀ ਗਲਤ ਹੋ ਜਾਂਦੀ ਹੈ। ਗੁਰਦਿਆਲ ਸਿੰਘ, ਰਾਮ ਸਰੂਪ ਅਣਖੀ ਤੇ ਅਜੀਤ ਕੌਰ ਇਹ ਦੋਨੋਂ ਵੀ ਯਥਾਰਥਵਾਦੀ ਧਾਰਾ ਦੇ ਆ ਤਿੰਨੋਂ ਹੀ, ਇਸ ਕਰਕੇ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਸਹੀ ਆਪਸ਼ਨ ਹੈ ਸਾਡੇ ਕੋਲ ਮਿੱਤਰ ਸੈਨ ਮੀਤ, ਹਰਜੀਤ ਅਟਵਾਲ ਤੇ ਬਲਵੀਰ ਪਰਵਾਨਾ। ਇਹ ਤਿੰਨੇ ਹੀ ਰਾਈਟਰ ਉੱਤਰ ਯਥਾਰਥਵਾਦੀ ਦੌਰ ਦੇ ਨਾਵਲਕਾਰ ਨੇ।
ਅਗਲਾ ਸਵਾਲ ਹੈ, ਗੁਰਦਿਆਲ ਸਿੰਘ ਦੇ ਨਾਵਲੀ ਵਰਤਾਂਤ ਦੇ ਮੁੱਖ ਗੁਣ ਹਨ। ਨੰਬਰ 1 ਆਂਚਲਿਕਤਾ, ਵਿਦਰੋਹੀ ਨਾਇਕ, ਰੋਮਾਂਟਿਕ ਦ੍ਰਿਸ਼ਟੀ। ਨੰਬਰ 2 ਖੰਡਿਤ ਨਾਇਕ, ਸਮਾਜਿਕ ਕਰੂਰਤਾ, ਉੱਤਰ ਯਥਾਰਥਵਾਦੀ ਦ੍ਰਿਸ਼ਟੀ। ਨੰਬਰ 3 ਖੰਡਿਤ ਨਾਇਕ, ਸਮਾਜਿਕ ਗੁੰਝਲਾਂ, ਯਥਾਰਥਵਾਦੀ ਦ੍ਰਿਸ਼ਟੀ। ਨੰਬਰ 4 ਵਿਖੰਡਿਤ ਨਾਇਕ, ਸਮਾਜਿਕ ਕਰੂਰਤਾ, ਉੱਤਰ ਯਥਾਰਥਵਾਦੀ ਦ੍ਰਿਸ਼ਟੀ। ਹੁਣ ਅਸੀਂ ਗੁਰਦਿਆਲ ਸਿੰਘ ਦੇ ਨਾਵਲੀ ਬਿਰਤਾਂਤ ਦੇ ਬਾਰੇ ਦੇ ਵਿੱਚ ਦੱਸਣਾ ਕਿ ਉਹਦੇ ਕਿਹੜੇ-ਕਿਹੜੇ ਗੁਣ ਨੇ। ਪਹਿਲਾ ਸੀਗਾ ਆਂਚਲਿਕਤਾ। ਆਂਚਲਿਕਤਾ ਹੁੰਦੀ ਹੈ ਗੁਰਦਿਆਲ ਸਿੰਘ ਦੇ ਨਾਵਲਾਂ 'ਚ, ਠੀਕ ਆ। ਵਿਦਰੋਹੀ ਨਾਇਕ, ਕਈ ਵਾਰੀ ਉਹਦੇ ਨਾਇਕ ਜਿਹੜੇ ਆ ਵਿਦਰੋਹ ਵੀ ਕਰਦੇ ਨੇ, ਆਹ ਆਪਸ਼ਨ ਵੀ ਠੀਕ ਆ, ਪਰ ਰੋਮਾਂਟਿਕ ਦ੍ਰਿਸ਼ਟੀ ਨਹੀਂ ਆ ਉਹਦੇ ਨਾਵਲਾਂ ਦੇ ਵਿੱਚ, ਬਿਲਕੁਲ ਵੀ ਰੋਮਾਂਟਿਕ ਦ੍ਰਿਸ਼ਟੀ ਨਹੀਂ ਪਾਈ ਜਾਂਦੀ, ਇਸ ਕਰਕੇ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਦੂਸਰੀ ਹੈ ਖੰਡਿਤ ਨਾਇਕ, ਸਮਾਜਿਕ ਕਰੂਰਤਾ, ਉੱਤਰ ਯਥਾਰਥਵਾਦੀ ਦ੍ਰਿਸ਼ਟੀ। ਠੀਕ ਹੈ, ਉਹਦੇ ਨਾਇਕ ਜਿਹੜੇ ਖੰਡਿਤ ਹੁੰਦੇ ਆ, ਸਮਾਜਿਕ ਕਰੂਰਤਾ ਨੂੰ ਵੀ ਪੇਸ਼ ਕਰਦੇ ਆ, ਪਰ ਉੱਤਰ ਯਥਾਰਥਵਾਦੀ ਦੌਰ ਦਾ ਨਹੀਂ ਆ ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਯਥਾਰਥਵਾਦੀ ਦੌਰ ਦਾ ਵਾ, ਇਸ ਕਰਕੇ ਇਹ ਆਪਸ਼ਨ ਵੀ ਸਾਡੇ ਕੋਲੇ ਖਾਰਜ ਹੋ ਜਾਂਦੀ ਹੈ। ਹੁਣ ਸਾਡੇ ਕੋਲ ਰਹੀਆਂ ਦੋ ਆਪਸ਼ਨਾਂ। ਤੀਸਰੀ ਹੈ ਖੰਡਿਤ ਨਾਇਕ, ਸਮਾਜਿਕ ਗੁੰਝਲਾਂ, ਯਥਾਰਥਵਾਦੀ ਦ੍ਰਿਸ਼ਟੀ ਤੇ ਚੌਥੀ ਹੈ ਵਿਖੰਡਿਤ ਨਾਇਕ, ਸਮਾਜਿਕ ਕਰੂਰਤਾ, ਉੱਤਰ ਯਥਾਰਥਵਾਦੀ ਦ੍ਰਿਸ਼ਟੀ। ਮੈਂ ਪਹਿਲਾਂ ਹੀ ਦੱਸ ਚੁੱਕੀ ਹਾਂ ਕਿ ਉਹਦੀ ਦ੍ਰਿਸ਼ਟੀ ਜਿਹੜੀ ਉਹ ਯਥਾਰਥਵਾਦੀ ਹੈ, ਉੱਤਰ ਯਥਾਰਥਵਾਦੀ ਨਹੀਂ ਹੈ, ਇਸ ਲਈ ਚੌਥੀ ਆਪਸ਼ਨ ਵੀ ਖਾਰਜ ਹੋ ਜਾਂਦੀ ਹੈ। ਸਾਡੇ ਕੋਲ ਸਹੀ ਉੱਤਰ ਬਚਦਾ ਹੈ ਪਿਆਰੇ ਵਿਦਿਆਰਥੀਓ, ਖੰਡਿਤ ਨਾਇਕ, ਸਮਾਜਿਕ ਗੁੰਝਲਾਂ, ਯਥਾਰਥਵਾਦੀ ਦ੍ਰਿਸ਼ਟੀ। ਇਹਦਾ ਸਹੀ ਉੱਤਰ ਇਹ ਹੈ। ਗੁਰਦਿਆਲ ਸਿੰਘ ਦੇ ਬਾਰੇ ਇੱਕ ਗੱਲ ਮਸ਼ਹੂਰ ਆ ਕਿ ਗੁਰਦਿਆਲ ਸਿੰਘ ਦੇ ਪੂਰੇ ਦੇ ਪੂਰੇ ਜਿਹੜੇ ਨਾਵਲ ਨੇ ਉਹ ਅਣਹੋਏ ਪਾਤਰਾਂ ਦੇ ਨਾਵਲ ਨੇ। ਅਣਹੋਏ ਉਹ ਲੋਕ ਜਿਨ੍ਹਾਂ ਨੂੰ ਸਮਾਜ ਦੇ ਵਿੱਚ ਕੋਈ ਵੱਡਾ ਰੁਤਬਾ ਹਾਸਿਲ ਨਹੀਂ ਆ, ਜਿਹੜੇ ਸਮਾਜ ਦੇ ਵਿੱਚ ਛੋਟੇ-ਮੋਟੇ ਬੰਦੇ ਗਿਣੇ ਜਾਂਦੇ ਆ, ਉਹਨਾਂ ਦੇ ਨਾਲ ਰਿਲੇਟਡ ਗੁਰਦਿਆਲ ਸਿੰਘ ਜਿਹੜੀ ਗੱਲ ਕਰਦਾ, ਇਸ ਕਰਕੇ ਉਹਦੇ ਸਾਰੇ ਦੇ ਸਾਰੇ ਪਾਤਰ ਜਿਹੜੇ ਆ ਉਹ ਅਣਹੋਏ ਪਾਤਰ ਨੇ। ਤਾਂ ਅਣਹੋਏ ਪਾਤਰ ਤੋਂ ਮਤਲਬ ਖੰਡਿਤ ਨਾਇਕ, ਉਹ ਨਾਇਕ ਜਿਹੜਾ ਨਾਇਕ ਹੁੰਦੇ ਹੋਏ ਵੀ ਛੋਟਾ ਵਾ ਜਾਂ ਨਾਇਕ ਦੀ ਭੂਮਿਕਾ ਦੇ ਵਿੱਚ ਵੀ ਸਾਨੂੰ ਨਾਇਕ ਨਹੀਂ ਲੱਗਦਾ, ਇਸ ਕਰਕੇ ਇਹ ਅਣਹੋਏ ਪਾਤਰਾਂ ਦਾ ਨਾਵਲਕਾਰ ਆ। ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਸੂਚੀ ਮਿਲਾਓ, ਇਸ ਵਾਰੀ ਤਾਂ ਸਾਰਾ ਪੇਪਰ ਹੀ ਸੂਚੀਆਂ ਨਾਲ ਭਰਿਆ ਹੋਇਆ ਸੀਗਾ, ਸੋ ਚਲੋ ਸੂਚੀ ਵੀ ਮਿਲਾ ਕੇ ਦੇਖ ਲੈਂਦੇ ਹਾਂ। ਇੱਕ ਪਾਸੇ ਸਾਨੂੰ ਦਿੱਤਾ ਹੈ ਕਰਨਲ ਨਰਿੰਦਰਪਾਲ, ਬੂਟਾ ਸਿੰਘ, ਜਸਵੀਰ ਮੰਡ, ਸੁਰਿੰਦਰ ਸਿੰਘ ਨਰੂਲਾ। ਦੂਜੇ ਪਾਸੇ ਸਾਨੂੰ ਦਿੱਤਾ ਹੈ ਵਿਅਕਤੀਵਾਦੀ, ਆਦਰਸ਼ਵਾਦੀ, ਪ੍ਰਗਤੀਵਾਦੀ, ਮਹਾਨਗਰੀ ਚੇਤਨਾ, ਉੱਤਰ ਯਥਾਰਥਵਾਦੀ। ਪਿਆਰੇ ਵਿਦਿਆਰਥੀਓ, ਕਰਨਲ ਨਰਿੰਦਰਪਾਲ ਸਿੰਘ ਤਾਂ ਵਿਅਕਤੀਵਾਦੀ ਆਦਰਸ਼ਵਾਦੀ ਹੀ ਆ, ਇਸ ਕਰਕੇ ਪਹਿਲੇ ਦੀ ਪਹਿਲੀ ਆਪਸ਼ਨ ਆ। ਬੂਟਾ ਸਿੰਘ ਜਿਹੜਾ ਇਹ ਮਹਾਨਗਰੀ ਚੇਤਨਾ ਨਾਲ ਸੰਬੰਧਿਤ ਹੈ, ਜਸਵੀਰ ਮੰਡ ਜਿਹੜਾ ਹੈ ਇਹ ਉੱਤਰ ਯਥਾਰਥਵਾਦੀ ਹੈ ਤੇ ਸੁਰਿੰਦਰ ਸਿੰਘ ਨਰੂਲਾ ਪ੍ਰਗਤੀਵਾਦੀ ਆ। ਇਸ ਕਰਕੇ ਪਹਿਲੇ ਦੀ ਪਹਿਲੀ ਹੀ ਆਪਸ਼ਨ, ਪਹਿਲੇ ਦੀ ਪਹਿਲੀ ਆਪਸ਼ਨ ਪਹਿਲੇ ਵਿੱਚ ਹੀ ਆ, ਦੂਸਰੇ ਦੀ ਤੀਸਰੀ ਆਪਸ਼ਨ, ਤੀਸਰੇ ਦੀ ਚੌਥੀ ਆਪਸ਼ਨ ਤੇ ਚੌਥੇ ਦੀ ਦੂਜੀ ਆਪਸ਼ਨ। ਪਹਿਲਾ ਉੱਤਰ ਤੁਹਾਡਾ ਬਿਲਕੁਲ ਸਹੀ ਬਣਦਾ ਹੈ। ਅੱਗੇ ਚੱਲਦੇ ਹਾਂ।
ਅਗਲਾ ਸਾਡਾ ਸਵਾਲ ਹੈ, ਜਸਵੰਤ ਸਿੰਘ ਕੰਵਲ ਦੀ ਨਾਵਲਕਾਰੀ ਦਾ ਮੂਲਭੂਤ ਲੱਛਣ ਹੈ। ਨੰਬਰ 1, ਸਮਾਜਿਕ ਸਮੱਸਿਆਵਾਂ ਦੇ ਰੋਮਾਂਟਿਕ ਗਲਪ ਬਿੰਬ ਦੀ ਸਿਰਜਣਾ। ਨੰਬਰ 2, ਤਤਕਾਲੀਨ ਸਮਾਜਿਕ ਮਸਲਿਆਂ ਦਾ ਭਾਵੁਕ ਬਿਰਤਾਂਤ। ਨੰਬਰ 3, ਮਾਲਵੇ ਦੇ ਪੇਂਡੂ ਯਥਾਰਥ ਦੀ ਵਾਸਤਵਿਕ ਪੇਸ਼ਕਾਰੀ। ਨੰਬਰ 4, ਪ੍ਰਗਤੀਵਾਦੀ ਵਿਚਾਰਾਂ ਦਾ ਰੋਮਾਂਟਿਕ ਪ੍ਰਗਟਾਵਾ। ਜਸਵੰਤ ਸਿੰਘ ਕੰਵਲ ਦੇ ਨਾਵਲਾਂ ਦਾ ਅਸੀਂ ਮੂਲਭੂਤ ਲੱਛਣ ਦੱਸਣਾ, ਤਾਂ ਸਮਾਜਿਕ ਸਮੱਸਿਆਵਾਂ ਦੇ ਰੋਮਾਂਟਿਕ ਬਿੰਬ ਦੀ ਸਿਰਜਣਾ ਵਾ, ਇਹ ਆਪਸ਼ਨ ਵੀ ਗਲਤ ਆ। ਤਤਕਾਲੀਨ ਸਮਾਜਿਕ ਮਸਲਿਆਂ ਦਾ ਭਾਵੁਕ ਬਿਰਤਾਂਤ, ਮਾਲਵੇ ਦੇ ਪੇਂਡੂ ਯਥਾਰਥ ਦੀ ਵਾਸਤਵਿਕ ਪੇਸ਼ਕਾਰੀ, ਇਹ ਵੀ ਗਲਤ ਆ। ਪ੍ਰਗਤੀਵਾਦੀ ਵਿਚਾਰਾਂ ਦਾ ਰੋਮਾਂਟਿਕ ਪ੍ਰਗਟਾਵਾ, ਇਹ ਵੀ ਗਲਤ ਆ। ਇਹਦਾ ਸਹੀ ਉੱਤਰ ਹੈ ਤਤਕਾਲੀਨ ਸਮਾਜਿਕ ਮਸਲਿਆਂ ਦਾ ਭਾਵੁਕ ਬਿਰਤਾਂਤ। ਜਿਹੜੇ ਵੀ ਅੱਜ ਦੇ ਸਮੇਂ ਦੇ ਵਿੱਚ ਮਸਲੇ ਚੱਲ ਰਹੇ ਨੇ ਜਾਂ ਜਿਹੜਾ ਵੀ ਮਸਲਾ ਉੱਭਰਦਾ ਵਾ, ਉਹਦੇ ਬਾਰੇ ਜਸਵੰਤ ਸਿੰਘ ਕੰਵਲ ਬੜੀ ਭਾਵੁਕ ਬਿਰਤੀ ਦੇ ਨਾਲ ਲਿਖਦੇ ਨੇ। ਇਸ ਕਰਕੇ ਇਹਨਾਂ ਦਾ ਸਹੀ ਉੱਤਰ ਹੈ ਤਤਕਾਲੀਨ ਸਮਾਜਿਕ ਮਸਲਿਆਂ ਦਾ ਭਾਵੁਕ ਬਿਰਤਾਂਤ। ਅਗਲਾ ਸਾਡਾ ਸਵਾਲ ਹੈ, ਸੂਚੀ ਮਿਲਾਓ। ਸੂਚੀ ਹੈ ਸਾਡੇ ਕੋਲ ਆਂਚਲਿਕ, ਮਹਾਨਗਰੀ, ਨਾਰੀਵਾਦੀ, ਪ੍ਰਵਾਸੀ। ਦੂਸਰੇ ਪਾਸੇ ਹੈ ਸਾਵੀਆਂ ਚਿੜੀਆਂ, ਰੂਹ ਤੇ ਉੱਕਰੇ ਚਿੱਤਰ, ਚਾਦਰ ਹੇਠਲਾ ਬੰਦਾ, ਓਪਰਾ ਮਰਦ। ਪਿਆਰੇ ਵਿਦਿਆਰਥੀਓ, ਇੱਕ ਪਾਸੇ ਸਰੂਪ ਦਿੱਤਾ ਤੇ ਦੂਜੇ ਪਾਸੇ ਦਿੱਤੀ ਹੈ ਰਚਨਾ। ਅਸੀਂ ਹੁਣ ਇਹਨੂੰ ਸਹੀ ਤਰੀਕੇ ਦੇ ਨਾਲ ਮਿਲਾਉਣਾ ਵਾ। ਦੇਖਦੇ ਹਾਂ ਇਹਦਾ ਸਹੀ ਉੱਤਰ ਕੀ ਆ। ਤਾਂ ਆਂਚਲਿਕ ਹੈਗਾ ਜੀ ਰੂਹ ਤੇ ਉੱਕਰੇ ਹੋਏ ਚਿੱਤਰ, ਉਸ ਤੋਂ ਬਾਅਦ ਮਹਾਨਗਰੀ ਹੈ ਚਾਦਰ ਹੇਠਲਾ ਬੰਦਾ, ਫਿਰ ਹੈ ਨਾਰੀਵਾਦੀ, ਨਾਰੀਵਾਦੀ ਹੈ ਸਾਵੀਆਂ ਚਿੜੀਆਂ, ਪ੍ਰਵਾਸੀ ਹੈ ਓਪਰਾ ਮਰਦ। ਪਹਿਲੇ ਦਾ ਦੂਜਾ, ਪਹਿਲੇ ਦਾ ਦੂਜਾ ਹੈ ਤੀਸਰੀ ਆਪਸ਼ਨ ਦੇ ਵਿੱਚ, ਉਸ ਤੋਂ ਬਾਅਦ ਦੂਸਰੇ ਦਾ ਤੀਸਰਾ, ਫਿਰ ਪਹਿਲਾ ਤੇ ਫਿਰ ਚੌਥਾ। ਤੀਜੀ ਆਪਸ਼ਨ ਬਿਲਕੁਲ ਸਹੀ ਆਪਸ਼ਨ। ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ਾ ਖਤਮ ਹੁੰਦਾ ਹੈ। ਅਸੀਂ ਅਗਲੀ ਵੀਡੀਓ ਤੁਹਾਨੂੰ ਇਸੇ ਹੀ ਟੌਪਿਕ ਦੇ ਉੱਤੇ ਦੁਬਾਰਾ ਲੈ ਕੇ ਹਾਜ਼ਰ ਹੋਵਾਂਗੇ ਜਲਦੀ ਹੀ। ਮੇਰੀ ਤਬੀਅਤ ਥੋੜੀ ਜਿਹੀ ਖਰਾਬ ਸੀ, ਜਿਸ ਕਰਕੇ ਮੈਂ ਲਗਾਤਾਰ ਵੀਡੀਓਜ਼ ਨਹੀਂ ਅਪਲੋਡ ਕਰ ਪਾਈ, ਪਰ ਹੁਣ ਕੋਸ਼ਿਸ਼ ਕਰਾਂਗੀ ਕਿ ਜਲਦ ਤੋਂ ਜਲਦ ਤੁਹਾਡੇ ਲਈ ਵੀਡੀਓ ਲਿਆ ਸਕਾਂ। ਤੁਸੀਂ ਸਾਡਾ ਚੈਨਲ ਸਬਸਕ੍ਰਾਈਬ ਵੀ ਕਰ ਲਓ ਤੇ ਸਾਨੂੰ ਕਮੈਂਟ ਬਾਕਸ 'ਚ ਦੱਸੋ ਕਿ ਤੁਹਾਨੂੰ ਹੋਰ ਕਿਸ ਤਰ੍ਹਾਂ ਦੇ ਟੌਪਿਕਸ ਚਾਹੀਦੇ ਨੇ। ਅਸੀਂ ਉਸ ਤਰ੍ਹਾਂ ਦੇ ਟੌਪਿਕਸ ਦੇ ਉੱਤੇ ਵੀਡੀਓਜ਼ ਲਿਆਉਣ ਦੀ ਕੋਸ਼ਿਸ਼ ਕਰਾਂਗੇ। ਸਾਡਾ ਜਿਹੜਾ ਕੋਰਸ ਆ, ਉਹ ਵੀ ਸ਼ੁਰੂ ਹੋ ਚੁੱਕਿਆ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਅੱਜ ਹੀ ਸਾਨੂੰ ਕਾਲ ਕਰੋਗੇ। ਮੈਂ ਆਪਣਾ ਨੰਬਰ ਲਿਖ ਦਿੰਨੀ ਹਾਂ। ਨੰਬਰ ਹੈ 6284128235। ਇਸ ਨੰਬਰ ਦੇ ਉੱਤੇ ਤੁਸੀਂ ਕਾਲ ਕਰਕੇ ਸਾਡੇ ਤੋਂ ਬੈਚ ਲੈ ਸਕਦੇ ਹੋ, 6284128235 ਦੇ ਉੱਤੇ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਜਲਦ ਤੋਂ ਜਲਦ ਫੋਨ ਕਰੋਗੇ ਤੇ ਜਲਦ ਤੋਂ ਜਲਦ ਇਸ ਨਵੇਂ ਕੋਰਸ ਦਾ ਲਾਹਾ ਉਠਾਓਗੇ ਤੇ ਤਰੱਕੀਆਂ ਹਾਸਿਲ ਕਰੋਗੇ। ਧੰਨਵਾਦ।